ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਟਰਸਟ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਸ਼੍ਰੀ ਸਤਿਆ ਸਾਈਂ ਸੇਵਾ ਸ਼੍ਰੀ ਸਤਿਆ ਸਾਈਂ ਆਰਗੇਨਾਈਜੇਸ਼ਨ ਦੇ ਸਹਿਯੋਗ ਨਾਲ ਸੰਤ ਆਰਤੀ ਦੇਵਾ ਜੀ ਮਹਾਰਾਜ ਦੇ ਸਹਿਯੋਗ ਨਾਲ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਮੇਅਰ ਜਤਿੰਦਰ ਸਿੰਘ, ਮੋਤੀ ਭਾਟੀਆ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ, ਕੌਂਸਲਰ ਵਿਕਾਸ ਸੋਨੀ ਉਚੇਰੇ ਤੌਰ ਤੇ ਮੌਜੂਦ ਸਨ। ਇਸ ਮੌਕੇ ਤੇ ਸੌ ਤੋਂ ਵੱਧ ਲੋਕਾਂ ਨੇ ਖੂਨਦਾਨ ਕੀਤਾ। ਕੈਂਪ ਦੌਰਾਨ ਸਤੀਸ਼ ਬੱਲੂ, ਅਰਵਿੰਦ ਸ਼ਰਮਾ, ਅਸ਼ੋਕ ਬੇਦੀ, ਦੀਪਕ ਸੂਰੀ, ਸੋਹਣ ਲਾਲ ਅਤੇ ਮੋਹਨ ਲਾਲ ਸਮੇਤ ਕਈ ਲੋਕ ਮੌਜੂਦ ਸਨ।
दिल से अभिनंदन करते हैं। ਵੱਲੋਂ ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ, ਕਰਤਾਰ ਨਗਰ, ਛੇਹਰਟਾ, ਅੰਮ੍ਰਿਤਸਰ ਵਿੱਚ एक खून का कतरा किसी के काम आए, किसी की जान बचे, यही हम।
ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਜਿਹੜਾ ਕੈਂਪ ਲਗਾਇਆ ਗਿਆ, ਵੀਹਵਾਂ ਖੂਨਦਾਨ ਕੈਂਪ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ, ਇਸ ਚੀਜ਼ ਦੇ ਪਵਿੱਤਰ ਕਾਜ ਲਈ ਮੁਬਾਰਕਬਾਦ ਵੀ ਦਿੰਦਾ, ਕਿਉਂਕਿ ਨਰ ਸੇਵਾ ਨਾਰਾਇਣ ਸੇਵਾ ਹੈ। ਇਹ ਅੱਜ ਜ਼ਰੂਰਤ ਹੈ ਦੁਨੀਆ ਦੇ ਵਿੱਚ, ਜਿਹੜਾ ਬਲੱਡ ਤੋਂ ਜਿਹੜਾ ਬਲੱਡ ਨਾ ਮਿਲਣ ਕਰਕੇ ਕਈ ਐਕਸੀਡੈਂਟਲ ਕੇਸ, ਕਈ ਅਮੀਨੀਆ ਦੇ ਕੇਸ, ਕਈ ਜਿਹੜੇ ਨੇ ਦਿੱਕਤਾਂ ਆਉਂਦੀਆਂ ਨੇ। ਸੋ ਇਸ ਪਾਸੇ ਜਿਹੜਾ ਤੋਰਨਾ, ਲੋਕਾਂ ਨੂੰ ਉਤਸ਼ਾਹਤ ਕਰਨਾ, ਇਹ ਬਹੁਤ ਵਧੀਆ ਕਾਜ਼ ਹੈ।
ਉਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਉਹ ਲਾਇਆ ਗਿਆ ਹੈ। ਸੋ ਕਾਫੀ ਵਲੰਟੀਅਰਾਂ ਨੇ ਆਪਣਾ ਬਲੱਡ ਡੋਨੇਟ ਕੀਤਾ ਹੈ। ਸੋ ਇਹ ਸੇਵਾ ਜਿਹੜੀ ਬੜੀ ਵੱਡੀ ਸੇਵਾ ਹੈ। ਸੋ ਇਹ ਫ੍ਰੀ ਡਿਸਪੈਂਸਰੀ ਵੀ ਜਿਹੜੀ ਕਾਫੀ ਚਿਰ ਪਹਿਲੋਂ ਇੱਥੇ ਖੋਲ੍ਹੀ ਸੀ ਮਾਤਾ ਆਰਤੀ ਦੇਵਾ ਜੀ ਦੇ ਆਸ਼ੀਰਵਾਦ ਨਾਲ, ਉਸ ਵੇਲੇ ਮੈਂ ਉਦਘਾਟਨ ਕਰਨ ਆਇਆ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਸੇਵਾ ਸੰਭਾਲੀ ਆ, ਸੇਵਾ ਕਰ ਰਹੇ ਨੇ।
ਇੱਥੇ ਹਰ ਤਰ੍ਹਾਂ ਦੇ ਇਨਸਾਨ ਦੀ ਜਿੱਥੇ ਮਨੋਕਾਮਨਾ ਪੂਰੀ ਹੁੰਦੀ ਹੈ, ਉੱਥੇ ਤਮੰਨਾ ਵੀ ਪੂਰੀ ਹੁੰਦੀ ਹੈ। ਉੱਥੇ ਗਰੀਬ ਗੁਰਬਿਆਂ ਵਾਸਤੇ ਵੀ ਸੇਵਾ ਇੱਥੇ ਹੁੰਦੀ ਹੈ। ਇੱਥੇ ਬੇਸਹਾਰਾ ਦੀ ਵੀ ਮਦਦ ਹੁੰਦੀ ਹੈ। ਔਰ ਇੱਥੇ ਇਹ ਉਹ ਲੋਕ ਜਿਹਨੂੰ ਕਹਿੰਦੇ ਨਾ ਖੂਨਦਾਨ ਮਹਾਨ ਦਾਨ, ਇਹ ਲੋਕਾਂ ਦੀ ਜਾਨ ਬਚਾਉਣ ਵਾਸਤੇ, ਹਜ਼ਾਰਾਂ ਜ਼ਿੰਦਗੀਆਂ ਬਚਾਉਣ ਵਾਸਤੇ ਅੱਜ ਮਹਾਰਾਜ ਜੀ ਨੇ ਲੋਕਾਂ ਨੂੰ ਪ੍ਰੇਰਿਤ ਕਰਕੇ ਸੈਂਕੜੇ ਲੋਕਾਂ ਕੋਲੋਂ ਖੂਨਦਾਨ ਦਾ ਕੈਂਪ ਲਗਾਇਆ।
ये खूनदान कैंप बीमा हर साल में लगाया जाता है। स्वामी सत्य साईं सेवा समिति की ओर से और दरबार की ओर से ये हर साल कैंप लगता है। तो खूनदान महादान और मानव एकता के लिए नर नारायणी सेवा जो सभी को करना चाहिए। खूनदान हर को देना चाहिए। किसी की जान, एक बूंद ही किसी की जान बचा सकती है।
ਮਾਤਾ ਆਰਤੀ ਦੇਵਾ ਜੀ ਦੀ ਅਗਵਾਈ ਵਿੱਚ ਵੀਹਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਵੀ ਕੀਤਾ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਤਾਂ ਜੋ ਲੋੜਵੰਦ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।